Sarbat Da Bhala Charitable Trust ਵੱਲੋਂ ਗੁਰੂ ਨਾਨਕ ਦੇਵ ਜੀ ਦੇ 550 ਸਾਲ ਗੁਰਪੁਰਬ ਨੂੰ ਸਮਰਪਿਤ Trust ਨੇ ਇੱਕ ਫੈਸਲਾ ਕੀਤਾ ਸੀ ਕਿ ਟੈਸਟ ਬਹੁਤ ਮਹਿੰਗੇ ਹੋ ਚੁੱਕੇ ਨੇ, ਲੋਕ ਟੈਸਟ ਕਰਾਉਂਦੇ ਨਹੀਂ ਹੈ ਤੇ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਲਈ ਪਹਿਲੇ ਦੌਰ 'ਚ ਅਸੀਂ 50 ਲੈਬੋਰਟਰੀਆਂ ਦਾ ਫੈਸਲਾ ਕੀਤਾ ਕਿ 50 ਲੈਬੋਰਟਰੀਆਂ ਪੰਜਾਬ 'ਚ ਖੋਲ੍ਹੀਆਂ ਜਾਣਗੀਆਂ। 50 ਲੈਬੋਰਟਰੀਆਂ ਖੁੱਲ੍ਹਣ ਤੋਂ ਬਾਅਦ ਡਾਕਟਰ ਗਿੱਲ, ਜਿਹੜੇ ਕਿ ਸਾਰਾ ਕੰਟਰੋਲ ਰੱਖਦੇ ਨੇ ਇਹਨਾਂ ਲੈਬੋਰਟਰੀਜ਼ ਦਾ, ਤੇ ਅਸੀਂ ਡਿਸਕਸ ਕੀਤਾ ਕਿ 50 ਲੈਬੋਰਟਰੀਆਂ ਹੋਰ ਕੀਤੀਆਂ ਜਾਣ। ਫਿਰ 100 ਤੇ ਗਿਣਤੀ ਪਹੁੰਚੀ। ਹੁਣ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਅਸੀਂ ਸਾਰੇ 350 ਸਾਲਾਂ ਮਨਾ ਰਹੇ ਹਾਂ। ਸੋ 50 ਲੈਬੋਰਟਰੀਆਂ ਇਹਨੂੰ ਸਮਰਪਿਤ ਫਿਰ ਅਸੀਂ ਜਿਹੜੀਆਂ ਉਹ ਕੀਤੀਆਂ। ਸੋ 150 ਦੇ ਕਰੀਬ ਸਾਡੀ ਲੈਬੋਰਟਰੀ ਜਿਹੜੀ ਸਾਡਾ ਟੀਚਾ ਸੀਗਾ, ਜਿਨ੍ਹਾਂ ਚੋਂ ਇਸ ਵੇਲੇ ਕੁਝ ਲੈਬੋਰਟਰੀਆਂ ਜਿਹੜੀ ਚੱਲ ਰਹੀਆਂ ਨੇ, ਜਿਹੜੀਆਂ ਸਾਡੀਆਂ ਤਿਆਰ ਨੇ। ਜਿਸ ਤਰ੍ਹਾਂ ਅੱਜ ਅਸੀਂ Butala ਚ ਆਏ ਹਾਂ ਤੇ ਇੱਥੇ ਅੱਜ ਲੈਬੋਰਟਰੀ ਜਿਹੜੀ ਖੋਲ੍ਹੀ ਗਈ ਹੈ। ਹੋਰ ਵੀ ਸਾਡੀਆਂ 7-8 ਲੈਬੋਰਟਰੀਆਂ ਜਿਹੜੀਆਂ ਨੇ ਉਹ ਤਿਆਰ ਪਈਆਂ ਨੇ, ਜਿਨ੍ਹਾਂ ਦੀ ਇਨੌਗਰੇਸ਼ਨ ਇਸ ਵੇਲੇ ਹੋ ਰਹੀ ਹੈ। ਕੁਝ ਸਾਡੀਆਂ ਫਿਊਚਰ ਚ ਆਉਣ ਵਾਲੀਆਂ ਨੇ, ਜਿਨ੍ਹਾਂ ਦੀ ਮਸ਼ੀਨਰੀ ਜਾ ਚੁੱਕੀ ਹੈ। ਸੋ ਟੋਟਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ 146 ਲੈਬੋਰਟਰੀਆਂ ਜਿਹੜੀਆਂ ਸਾਡੀਆਂ ਜਾਂ ਸਾਡੇ ਜਿਹੜੇ ਕਲੈਕਸ਼ਨ ਸੈਂਟਰ ਨੇ, ਇਹ ਸਾਡੇ ਆਲਰੇਡੀ ਪੰਜਾਬ ਤੋਂ ਇਲਾਵਾ ਬਾਕੀ ਦੀਆਂ ਸਟੇਟਾਂ ਜਿਹੜੀਆਂ ਨੇ, ਚਾਹੇ ਹਰਿਆਣਾ ਹੈ, ਚਾਹੇ ਹਿਮਾਚਲ ਹੈ, ਚਾਹੇ ਰਾਜਸਥਾਨ ਹੈ, ਚਾਹੇ ਸ਼੍ਰੀਨਗਰ ਹੈ, J&K ਦੇ ਵਿੱਚ ਜਾਂ 13 ਸਟੇਟਾਂ ਦੇ ਵਿੱਚ ਸਾਡਾ ਇਸ ਜਿਹੜਾ ਕੰਮ ਚੱਲ ਰਿਹਾ। ਤੋ ਅੱਜ ਜਿਹੜਾ ਅਸੀਂ ਗ੍ਰਾਮ ਪੰਚਾਇਤ Butala, ਇਹਨਾਂ ਦੇ ਉਪਰਾਲੇ ਨਾਲ, ਸਰਪੰਚ ਸਾਹਿਬ ਦੇ ਨਾਲ, ਸਾਰੀ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਔਰ NRI ਭਰਾ ਜਿਨ੍ਹਾਂ ਦਾ ਸਹਿਯੋਗ ਪਿਆ ਤੇ ਇਹ ਜਿਹੜੀ ਬੜੀ ਆਲੀਸ਼ਾਨ ਇੱਕ ਬਿਲਡਿੰਗ ਜਿਹੜੀ ਹੈ ਉਹ ਬਣਾ ਕੇ ਦਿੱਤੀ ਸਾਨੂੰ, ਜਿੱਥੇ ਅੱਜ ਅਸੀਂ ਲੈਬੋਰਟਰੀ ਖੋਲ੍ਹ ਦਿੱਤੀ ਗਈ ਹੈ। ਇਸ ਚੀਜ਼ ਨੂੰ ਦੇਖਦੇ ਹੋਇਆ ਕਿ ਇਹ ਏਰੀਆ ਜਿਹੜਾ ਸੈਂਟਰਲੀ ਪਲੇਸਸ ਹੈਗਾ ਔਰ ਕਾਫੀ ਆਬਾਦੀ ਹੈ ਇਸ ਪਾਸੇ, ਕਾਫੀ ਪਿੰਡਾਂ ਦਾ ਹੈਗਾ ਤੇ ਦੋ ਤਿੰਨ ਜਗ੍ਹਾ ਜਿਹੜੀਆਂ, ਜਿਹੜੇ ਦੋ ਤਿੰਨ ਫੈਸਿਲਿਟੀਜ਼ ਜਿਹੜੀਆਂ ਅਸੀਂ ਅਕਸਰ ਦਿੰਦੇ ਹਾਂ। ਕੱਲ੍ਹ ਵੀ ਅਸੀਂ ਖੰਨੇ ਕਰਕੇ ਆਏ ਹਾਂ। ਖੰਨੇ ਪਹਿਲਾਂ ਲੈਬੋਰਟਰੀ ਦਾ ਜਿਹੜਾ ਉਦਘਾਟਨ ਕੀਤਾ ਗਿਆ ਤੇ ਉੱਥੇ ਇੱਕ ਫਿਜ਼ੀਓਥੈਰੇਪੀ ਸੈਂਟਰ ਤੇ ਇੱਕ ਅਸੀਂ ਡੈਂਟਲ ਕਲੀਨਿਕ ਦੇ ਕੇ ਆਏ, ਕਿਉਂਕਿ ਜਗ੍ਹਾ ਸੀਗੀ ਗੁਰਦੁਆਰਾ ਸਾਹਿਬ ਦੇ ਕੋਲ ਕਾਫੀ। ਤੇ ਇੱਥੇ ਵੀ ਅਸੀਂ ਜਿਹੜੇ ਹੁਣ ਸਰਪੰਚ ਸਾਹਿਬ ਨਾਲ ਗਏ, ਸਾਰੇ ਮੈਂਬਰ ਸਾਹਿਬਾਨ ਗਏ ਨੇ, ਜਗ੍ਹਾ ਦੇਖੀ, ਜਗ੍ਹਾ ਹੈਗੀ ਇਹਨਾਂ ਕੋਲ। ਤੇ ਅਸੀਂ ਪਹਿਲਾਂ ਲੈਬੋਰਟਰੀ ਚਲਾਵਾਂਗੇ, ਜੋ ਸਾਡਾ ਗਿੱਲ ਸਾਹਿਬ ਨਾਲ ਕੀਤੀ ਹੈ ਕਿ ਅਸੀਂ ਉਹਨਾਂ ਲੈਬੋਰਟਰੀ ਪਹਿਲਾਂ ਚਲਾ ਲਈਏ ਤੇ ਉਸ ਤੋਂ ਬਾਅਦ ਅਸੀਂ ਦੋਨੋਂ ਸੈਂਟਰ ਅਪਰੂਵਡ ਹੈ, ਤੁਹਾਨੂੰ ਅਸੀਂ ਫਿਜ਼ੀਓਥੈਰੇਪੀ ਸੈਂਟਰ ਵੀ ਦਿਆਂਗੇ ਤੇ ਡੈਂਟਲ ਕਲੀਨਿਕ ਵੀ ਦਿਆਂਗੇ।
ਅੱਜ ਸਾਡੇ ਨਗਰ Butala, ਜ਼ਿਲ੍ਹਾ ਅੰਮ੍ਰਿਤਸਰ ਵਾਸਤੇ ਬੜਾ ਖੁਸ਼ੀ ਦਾ ਮੌਕਾ ਹੈ, ਇਹ ਪਿੰਡ ਵਾਸਤੇ ਵੀ ਤੇ ਇਲਾਕੇ ਵਾਸਤੇ ਵੀ, ਕਿਉਂਕਿ ਸਰਬੱਤ ਦਾ ਭਲਾ Charitable Trust ਵੱਲੋਂ ਸਾਡੇ ਨਗਰ ਦੇ ਵਿੱਚ clinical lab and diagnostic centre ਜਿਹੜਾ, ਉਹਦਾ ਸ਼ੁਭ ਆਰੰਭ ਮਾਨਯੋਗ ਐਸਪੀ oberoi ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ, ਉਹਨਾਂ ਨੇ ਕੀਤਾ। ਵਾਹਿਗੁਰੂ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦਾ, ਐਸਪੀ oberoi ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਉਹਨਾਂ ਦੇ ਸਮੂਹ ਪਰਿਵਾਰਾਂ ਦੇ ਵਿੱਚ ਸੁੱਖ, ਸ਼ਾਂਤੀ, ਚੜ੍ਹਦੀ ਕਲਾ ਅਤੇ ਤੰਦਰੁਸਤੀ ਦੀਆਂ ਦਾਤਾਂ ਦੇ ਨਾਲ ਨਵਾਜਣ, ਤਾਂ ਜੋ ਇਹ ਅੱਗੇ ਤੋਂ ਇਸੇ ਤਰ੍ਹਾਂ ਹੋਰ ਵੱਧ ਚੜ੍ਹ ਕੇ ਸੰਗਤਾਂ ਦੀਆਂ ਸੇਵਾਵਾਂ ਕਰਕੇ ਗੁਰ ਅਸੀਸ ਦੇ ਪਾਤਰ ਬਣਦੇ ਰਹਿਣ।